ਪਰ ਸੰਗਤ ਜੀ, ਜੇ ਗੁਰੂ ਤੇਗ ਬਹਾਦਰ ਦੀ ਗੱਲ ਨਾ ਮੰਨਾਂਗੇ ਤੇ ਫਿਰ ਤੇ ਦੁੱਖ ਹੀ ਪੈਣਗੇ ਪੱਲੇ, ਫਿਰ ਹੋਰ ਕੁਝ ਨਹੀਂ ਮਿਲੇਗਾ। ਆਖਿਆ ਜੀ ਸਤਨਾਮ। ਤੇ ਗੁਰੂ ਤੇਗ ਬਹਾਦਰ ਜੀ ਤਾਂ ਕਹਿੰਦੇ ਭੋਗ ਵਾਲੇ ਸ਼ਲੋਕਾਂ ਦੇ ਵਿੱਚ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨਾ, ਕਹੋ ਨਾਨਕ ਭਜ ਹਰ ਮਨਾ ਜਿਹ ਬਿਧ ਜਲ ਕੋ ਮੀਨਾ। ਯਾਰ ਤੇਰਾ ਕਿਵੇਂ ਗੁਜ਼ਾਰਾ ਹੋ ਜਾਂਦਾ ਹੈ ਪਰਮਾਤਮਾ ਦੇ ਗੁਣ ਗਾਏ ਤੋਂ ਬਿਨਾਂ? ਇਹ ਮਾਫ ਕਰਿਆ ਜੇ, ਆਪਣੇ ਵਾਲੇ ਤਾਂ ਕਿਤੇ ਕਹਿ ਦਿੰਦੇ ਆ ਨਾ, ਆਪਣੇ ਵਾਲੇ ਤੁਹਾਡੇ ਮੇਰੇ ਆਪਣੇ, ਜਪਜੀ ਸਾਹਿਬ ਅੱਜ ਨਹੀਂ ਪੜ੍ਹਿਆ ਤੇ ਕੋਈ ਗੱਲ ਨਹੀਂ, ਕੱਲ੍ਹ ਪੜ੍ਹ ਲਵਾਂਗੇ। ਸਤਿਗੁਰੂ ਜੀ ਕਹਿੰਦੇ ਪਤਾ ਨਹੀਂ ਕੱਲ੍ਹ ਜ਼ਿੰਦਗੀ ਅੰਦਰ ਆਉਣਾ ਹੈ ਕਿ ਨਹੀਂ, ਕਿਤੇ ਜਪਜੀ ਸਾਹਿਬ ਤੋਂ ਖੂੰਜਾ ਹੀ ਨਾ ਮਰ ਜਾਏ, ਬਿਨਾਂ ਹੀ ਨਾ ਮੌਤ ਹੋ ਜਾਏ। ਕਹਾਂ ਵਿਸਾਸਾ ਇਸ ਭਾਂਡੇ ਕਾ, ਕੋਈ ਭਰੋਸਾ ਨਹੀਂ। ਇਤਨਕ ਲਾਗੇ ਠਣਕਾ, ਕਦੋਂ ਠੋਕਰ ਵੱਜਣੀ ਹੈ, ਘਰੋਂ ਗਿਆ ਮੁੜਨਾ ਹੈ ਕਿ ਨਹੀਂ, ਸਾਹ ਇੱਕ ਆਇਆ ਹੈ ਕਿ ਨਹੀਂ। ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਣਕਾ, ਹਰ ਜਪਦਿਆਂ ਖਿਨ ਢਿੱਲ ਨਾ ਕੀਚਈ ਮੇਰੀ ਜਿੰਦੜੀਏ, ਮਤ ਜਾਪੈ ਸਾਹ ਆਵੈ ਕਿ ਨਾ ਆਵੈ RAM। ਰੱਬ ਦੇ ਹੁਕਮ ਅਨੁਸਾਰ ਜਿਉ ਰਿਹਾ, ਰੱਬ ਦੇ ਹੁਕਮ ਅਨੁਸਾਰ ਮਰ ਜਾਏਗਾ। ਪਰ ਰੱਬ ਦਾ ਹੁਕਮ ਤੇ ਆ ਵੀ ਕਹਿੰਦਾ ਹੈ ਨਾ ਪਿਆਰਿਆ ਵੀ ਰੱਬ ਦੇ ਘਰੋਂ ਆਉਣ ਵਾਲੀ ਬਾਣੀ ਨੂੰ ਪੜ੍ਹਨਾ ਤੇਰਾ ਫਰਜ਼ ਹੈ। ਇਸ ਕਰਕੇ ਕੱਲ੍ਹ ਤੇ ਨਹੀਂ, ਜੇ ਨਹੀਂ ਗਾਏਗਾ ਤੇ ਗੁਰੂ ਤੇਗ ਬਹਾਦਰ ਜੀ ਦਾ ਫੈਸਲਾ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਫਿਰ ਤੇਰਾ ਜ਼ਿੰਦਗੀ ਵਿਅਰਥ ਹੈ। ਕਹੋ ਨਾਨਕ ਭਜ ਹਰ ਮਨਾ ਜੇ ਬਿਧ ਜਲ ਕੋ ਮੀਨ। ਮੀਨ ਦਾ ਅਰਥ ਹੁੰਦਾ ਮੱਛੀ। ਤੇ ਗੁਰੂ ਤੇਗ ਬਹਾਦਰ ਜੀ ਉਦਾਹਰਨ ਦੇ ਕੇ ਕਹਿੰਦੇ ਸੰਗਤ ਜੀ ਵੀ ਮੱਛੀ ਪਾਣੀ ਨਾਲ ਇੰਨਾ ਪਿਆਰ ਕਰਦੀ ਹੈ, ਉਹਨੂੰ ਪਾਣੀ ਤੋਂ ਬਾਹਰ ਕੱਢ ਦਿਓ, ਪਾਣੀ ਬਿਨਾਂ ਰਹਿ ਹੀ ਨਹੀਂ ਸਕਦੀ ਯਾਰ, ਮਰ ਜਾਂਦੀ ਹੈ। ਜੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਸੰਗਤ ਜੀ ਮੱਛੀ ਪਾਣੀ ਬਿਨਾਂ ਨਹੀਂ ਰਹਿ ਸਕਦੀ, ਤੇ ਬੰਦਿਆ ਤੇਰਾ ਜੀਵਨ ਬਾਣੀ ਆ, ਤੂੰ ਬਾਣੀ ਬਿਨਾਂ ਕਿਵੇਂ ਰਹਿ ਲੈਣਾ? ਆਖਿਆ ਜੇ ਸਤਨਾਮ, ਫੇਰ ਆਖਿਆ ਜੇ ਸਤਨਾਮ। ਜੇ ਕੋਈ ਨਿਤਨੇਮੀ ਹੈ, ਬਾਣੀ ਪੜ੍ਹਦਾ, ਸਹਿਜ ਪਾਠ ਕਰਦਾ, ਬੜੀ ਚੰਗੀ ਗੱਲ ਹੈ, ਬਾਣੀਆਂ ਦੀ ਗਿਣਤੀ ਹੋਰ ਵਧਾ ਦਿਓ, ਹੋਰ ਪੜ੍ਹੋ। ਪਰ ਜੇ ਕੋਈ ਨਹੀਂ ਨਾ ਕਰਦਾ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਰ ਜਾਣ ਤੋਂ ਬਾਅਦ ਪੜ੍ਹੀ ਹੋਈ ਬਾਣੀ, ਜਪਿਆ ਹੋਇਆ ਨਾਮ, ਕੀਤੀ ਹੋਈ ਸੇਵਾ ਸਿਮਰਨ ਨਾਲ ਜਾਣਾ, ਬਾਕੀ ਕੁਝ ਨਹੀਂ ਜਾਣਦਾ, ਕਿਉਂਕਿ ਨਾਮ ਤੇ ਬਾਣੀ ਸੱਚਾ ਸਾਥੀ ਹੈ। ਇਸ ਕਰਕੇ ਵੱਧ ਪੜ੍ਹਿਆ ਕਰੋ। ਆਖਿਆ ਜੇ ਸਤਨਾਮ ਸ੍ਰੀ waheguru.